ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਪੱਤਾ ਲਪੇਟ ਸੁੰਡੀ ਬਾਰੇ। ਉਹ ਪਹਿਲਾਂ ਵੀ ਸਾਰੇ ਕਿਸਾਨ ਵੀਰਾਂ ਨੂੰ ਤਕਰੀਬਨ ਜਾਣਕਾਰੀ ਹੈਗੀ ਹੈ, ਪਰ ਜਿਹੜੀ ਨਾਲ ਦੀ ਨਾਲ ਆਪਾਂ ਜਾਣਕਾਰੀ ਤਾਂ ਅਪਲੋਡ ਕਰਨੇ ਕਿ ਰੀਫਰੈਸ਼ ਹੋ ਜਾਂਦੀ ਹੈ, ਉਸ ਗੱਲ ਦਾ ਆਪਾਂ ਖਾਸ ਤੌਰ 'ਤੇ ਧਿਆਨ ਰੱਖਦੇ, ਕਿਉਂਕਿ ਪੱਤਾ ਲਪੇਟ ਸੁੰਡੀ ਹੈ ਜਿਹੜੀ ਝੋਨੇ 'ਚ ਜਾਂ ਬਾਸਮਤੀ 'ਚ ਖਾਸ ਤੌਰ 'ਤੇ ਅਗਸਤ, ਸਤੰਬਰ, ਅਕਤੂਬਰ, ਇਹ 3 ਮਹੀਨੇ ਹੁੰਦੇ ਜਿਹਦੇ ਵਿੱਚ ਇਹਦੀ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈਗੀ ਆ ਆਉਂਦੀ ਹੈ। ਮਤਲਬ ਇੱਕ ਵਾਰੀ ਸ਼ੁਰੂ ਹੋ ਗਿਆ ਤਾਂ ਉਹਦੀ ਪਾਪੂਲੇਸ਼ਨ ਆ ਜਿਹੜੀ ਚੱਲੀ ਜਾਣੀ ਹੈ, ਇੱਕ ਤੋਂ ਬਾਅਦ ਦੂਜੀ ਪੀੜ੍ਹੀ, ਦੂਜੀ ਤੋਂ ਬਾਅਦ ਤੀਜੀ ਪੀੜ੍ਹੀ, ਜੇ ਸਹੀ ਸਮੇਂ ਆਪਾਂ ਰੋਕਥਾਮ ਨਹੀਂ ਕਰਦੇ। ਕੀੜਾ ਇਹ ਮਾਮੂਲੀ ਕੀੜਾ ਹੁੰਦਾ ਸੀ ਕਿਸੇ ਸਮੇਂ ਝੋਨੇ ਦਾ, ਕੋਈ ਬਹੁਤਾ ਨੁਕਸਾਨ ਵੀ ਨਹੀਂ ਕਰਦਾ ਸੀਗਾ ਅਤੇ ਹਲਕਾ ਹੀ ਕੀੜਾ, ਮਤਲਬ ਤੇਜ਼ ਹਵਾ ਚੱਲੀ ਜਾਂ ਕੋਈ ਆਪਾਂ ਸਪਰੇਅ ਕਰਤੀ ਤਾਂ ਇਹ ਥੱਲੇ ਡਿੱਗ ਪੈਂਦਾ ਸੀ। ਇਹਦੀ ਸ਼ੁਰੂਆਤ ਵੀ ਹੁੰਦੀ ਸੀਗੀ ਤਾਂ ਅੱਗੇ ਨਹੀਂ ਵੱਧਦਾ ਸੀ। ਪਰ ਜਿਹੜੇ ਜਿਹੜੇ ਹਿਸਾਬ ਨਾਲ ਆਪਣੇ ਯੂਰੀਆ ਪਾਉਣ ਦੇ ਫਾਰਮੂਲੇ ਬਦਲੀ ਗਏ, ਮਤਲਬ ਆਪਾਂ 2 ਗੱਟਿਆਂ ਤੋਂ 3, 3 ਤੋਂ 4, 4 ਤੋਂ 5, 5 ਤੋਂ 6 ਗੱਟੇ ਜਿਵੇਂ ਵਧਾਉਂਦੇ ਗਏ, ਉਵੇਂ ਉਵੇਂ ਕੀੜਾ ਇਹ ਜਿਹੜਾ ਖਾਸ ਤੌਰ 'ਤੇ ਪੱਤਾ ਲਪੇਟ ਸੁੰਡੀ, ਗੋਭ ਦੀ ਸੁੰਡੀ, ਹੋਰ ਕੀੜੇ ਮਕੌੜੇ, ਬਿਮਾਰੀਆਂ, ਉਵੇਂ ਉਵੇਂ ਜਿਹੜੀ ਹੈਗੀ ਉਹਨਾਂ ਦੀ ਬਹੁਤਾਤ ਵੀ ਹੁੰਦੀ ਗਈ। ਅਤੇ ਇਸ ਵੇਲੇ ਅਜੇ ਤੱਕ ਬਹੁਤਾ ਕੋਈ ਕਿਸੇ ਥਾਂ 'ਤੇ ਸਮੱਸਿਆ ਦਾ ਜ਼ਿਕਰ ਕਿਸੇ ਕਿਸਾਨ ਵੀਰ ਨੇ ਨਹੀਂ ਕੀਤਾ। ਫੀਲਡ ਵੀ ਦੇਖੇ ਆ। ਜੇ ਤੁਹਾਡੇ ਕਿਤੇ ਹਮਲਾ ਨਜ਼ਰ ਆਉਂਦਾ ਜਾਂ ਆਇਆ ਹੋਇਆ ਤਾਂ ਤੁਸੀਂ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਦੱਸ ਸਕਦੇ ਕਿਹੜੇ ਏਰੀਏ 'ਚ ਤੁਸੀਂ ਜਿਹੜੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਜ਼ਿਆਦਾ ਨਜ਼ਰ ਆ ਰਹੀ। ਖਾਸ ਤੌਰ 'ਤੇ ਇਹ ਜਿੱਥੇ ਦਰੱਖਤਾਂ ਵਾਲੇ ਥਾਂ 'ਤੇ, ਛਾਂ ਵਾਲੇ ਥਾਵਾਂ 'ਤੇ ਸ਼ੁਰੂਆਤ ਜਿਹੜੀ ਹੈਗੀ ਇਹਨਾਂ ਦੇ ਹਮਲੇ ਦੀ ਹੁੰਦੀ ਹੁੰਦੀ ਆ, ਕਿਉਂਕਿ ਕਿਸਾਨ ਵੀਰ ਜਿਹੜੇ ਇਸ ਟਾਈਮ ਜਿਨ੍ਹਾਂ ਦਾ ਲੇਟ ਲੱਗਿਆ ਝੋਨਾ ਜਾਂ ਫੋਟ 'ਤੇ ਆ, ਉਹ ਇਸ ਟਾਈਮ ਜਿਹੜੀ ਹੈਗੀ ਆ ਤੱਤਾਂ ਵਾਲੀ ਸਪਰੇਅ, ਜਿੱਥੇ ਜ਼ਰੂਰਤ ਅਨੁਸਾਰ ਤੁਹਾਡੇ ਜਿੰਕ ਦੀ ਘਾਟ ਆ, ਲੋਹਾ ਤੱਤ ਦੀ ਘਾਟ ਆ, ਉੱਥੇ ਤੱਤਾਂ ਵਾਲੀਆਂ ਸਪਰੇਆਂ ਕਰ ਰਹੇ, ਬੜੇ ਸੋਹਣੇ ਰਿਜ਼ਲਟ ਮਿਲ ਰਹੇ ਆ। ਇਹਦੇ ਬਾਰੇ ਵੀ ਥੱਲੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਕਿ ਜਿਹੜੇ ਤੁਸੀਂ ਇੱਕ ਜਾਂ ਦੋ ਜਾਂ ਕਿੰਨੀਆਂ ਸਪਰੇਆਂ ਕੀਤੀਆਂ ਅਤੇ ਕੀ ਕੀ ਨਤੀਜੇ ਮਿਲੇ। ਬਹੁਤ ਸਸਤੇ ਦੇ ਵਿੱਚ ਬਹੁਤ ਵਧੀਆ ਆਪਾਂ ਨੂੰ ਨਤੀਜੇ ਜਿਹੜੇ ਇਹਦੇ ਮਿਲ ਰਹੇ ਆ ਅਤੇ ਝਾੜ 'ਤੇ ਵੀ ਲਾਜ਼ਮੀ ਆਪਣਾ ਜਿਹੜਾ ਹੈਗਾ ਇਜ਼ਾਫਾ ਹੋਊਗਾ। ਤਾਂ ਹੁਣ ਜੇ ਆਪਾਂ ਗੱਲ ਕਰੀਏ ਪੱਤਾ ਲਪੇਟ ਸੁੰਡੀ ਬਾਰੇ ਕਿਸਾਨ ਵੀਰੋ, ਇਹ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਅਗਸਤ, ਸਤੰਬਰ, ਅਕਤੂਬਰ ਅਤੇ ਦੌਗੀਆਂ 'ਚ ਸ਼ੁਰੂਆਤ ਹੁੰਦੀ। ਜਿਵੇਂ ਤੁਹਾਨੂੰ ਪਤਾ ਪੱਤਾ ਲਪੇਟ ਕੇ ਆਲੇ ਦੁਆਲੇ ਹਰਾ ਮਾਦਾ ਖਾਂਦੀ ਹੈ, ਜਿਹਦੇ ਨਾਲ ਜਿਹੜਾ ਹੈਗਾ ਗਰੀਨ ਜਿਹੜਾ ਫੋਟੋਸਿੰਥੈਟਿਕ ਏਰੀਆ ਉਹ ਫਸਲ ਦਾ ਘੱਟ ਜਾਂਦਾ ਅਤੇ ਇਹਦੇ ਝਾੜ 'ਤੇ ਅਸਰ ਪੈ ਸਕਦਾ। ਆਪਾਂ ਜਿਵੇਂ ਪਿਛਲੇ ਸਾਲਾਂ 'ਚ ਵੀ ਗੱਲਾਂ ਕੀਤੀਆਂ ਕਿ ਇਹਦੇ ਨਾਲ ਕੋਈ ਜਿਵੇਂ ਫੋੜ ਕਰ ਰਿਹਾ ਤਾਂ ਉਹ ਝੋਨਾ ਜਿਹੜਾ ਹੈਗਾ ਰਿਕਵਰ ਆਪਣਾ ਕਰ ਜਾਂਦਾ ਹੁੰਦਾ, ਜੇ ਆਪਾਂ ਸਪਰੇਅ ਨਹੀਂ ਕਰਨੀ ਚਾਹੁੰਦੇ। ਕਈ ਕਿਸਾਨ ਵੀਰਾਂ ਨੂੰ ਐਂ ਹੁੰਦਾ ਕੈਮੀਕਲ ਨਹੀਂ ਵਰਤਣੇ, ਤਾਂ ਉਹ ਤੁਸੀਂ ਉਹਦੇ ਬਿਨਾਂ ਵੀ ਸਰ ਸਕਦੇ। ਇਹ ਪਿਛਲੇ ਸਾਲਾਂ ਦੇ ਤਜਰਬੇ ਕਿ ਤੁਸੀਂ ਨਾ ਵੀ ਸਪਰੇਅ ਕਰੋਗੇ, ਇਹ ਰਿਕਵਰੀ ਵੀ ਲੈ ਲੂ, ਕੋਈ ਬਹੁਤਾ ਝਾੜ 'ਤੇ ਵੀ ਫਰਕ ਨਹੀਂ ਪੈਂਦਾ। ਪਰ ਜ਼ਿਆਦਾਤਰ ਕਿਸਾਨ ਵੀਰ ਕਈ ਵਾਰ ਇਹਨਾਂ ਨੂੰ ਐਂ ਹੁੰਦਾ ਕਿ ਅਸੀਂ ਜਿਹੜੀ ਹੈਗੀ ਇਹਦੀ ਰੋਕਥਾਮ ਕਰਨੀ ਆ, ਤਾਂ ਉਹਦੀ ਬਾਤ ਜੋ ਵੀ ਸਿਫਾਰਸ਼ਾਂ ਹੈਗੀਆਂ, ਸਭ ਤੋਂ ਪਹਿਲਾਂ ਤਾਂ ਜਿਹੜੀ ਜਿਵੇਂ ਆਪਾਂ PAU ਦੀ ਸਿਫਾਰਸ਼ ਦੀ ਗੱਲ ਕਰ ਲਈਏ ਤਾਂ ਤੁਸੀਂ ਕੋਈ ਖਰਚਾ, ਕੋਈ ਕੈਮੀਕਲ ਵਰਤਣ ਦੀ ਲੋੜ ਨਹੀਂ। ਤੁਸੀਂ ਲਿਆਉਣੀ ਰੱਸੀ 20 ਤੋਂ 30 ਮੀਟਰ ਮੁੰਜ ਦੀ ਜਾਂ ਨਾਰੀਅਲ ਦੀ ਰੱਸੀ ਲਿਆਉਣੀ ਆ, ਦੋ ਥਾਂ ਮਤਲਬ ਕਿਆਰੇ ਦੇ ਦੋਵਾਂ ਪਾਸਿਆਂ 'ਤੇ ਦੋ ਜਣੇ ਫੜ ਕੇ ਇੱਕ ਵਾਰੀ ਉੱਧਰ ਨੂੰ ਇੱਕ ਵਾਰੀ ਉੱਧਰ ਨੂੰ ਫੇਰ ਦਿਓ। ਖੇਤ 'ਚ ਪਾਣੀ ਖੜ੍ਹਾ ਹੋਵੇ, ਸੁੰਡੀ ਥੱਲੇ ਡਿੱਗ ਪੈਂਦੀ ਅਤੇ ਆਪਣਾ ਕੰਟਰੋਲ ਹੋ ਜਾਂਦਾ। ਪਰ ਖਾਸ ਖਿਆਲ ਇਹ ਰੱਖਣਾ ਕਿ ਫਸਲ ਨਸਾਰੇ 'ਤੇ ਜਾਂ ਨਸਾਰੇ ਦੇ ਨੇੜੇ ਨਾ ਹੋਵੇ ਜਦੋਂ ਆਪਾਂ ਇਹ ਰੱਸੀ ਫੇਰਨੀ ਹੈ। ਇਹਦੇ ਨਾਲ ਤੁਹਾਡਾ ਬਹੁਤ ਸਸਤਾ ਹੱਲ ਹੋ ਜਾਂਦਾ। ਅਤੇ ਇੱਕ ਕਿਰਪਾ ਕਰਕੇ ਥੱਲੇ ਕਮੈਂਟ ਕਰਕੇ ਕਿਸਾਨ ਵੀਰ ਜ਼ਰੂਰ ਦੱਸਣਗੇ ਕਿਹੜੇ ਕਿਹੜੇ ਕਿਸਾਨ ਵੀਰਾਂ ਨੇ ਇਹ ਜਿਹੜੀ ਸਿਫਾਰਸ਼ ਹੈ ਇਹ ਫੋਲੋ ਕੀਤੀ ਹੈ ਜਾਂ ਰੱਸੀਆਂ ਤੁਸੀਂ ਘਰੇ ਲਿਆ ਕੇ ਰੱਖੀਆਂ ਅਤੇ ਕਿਸ ਤਰ੍ਹਾਂ ਦੀ ਰੋਕਥਾਮ ਤੁਹਾਨੂੰ ਮਿਲਦੀ ਆ। ਅਤੇ ਦੂਸਰੀ ਜਿਹੜੀ ਹੈਗੀ ਆਪਾਂ ਕੈਮੀਕਲ ਰੋਕਥਾਮ ਦੀ ਗੱਲ ਕਰੀਏ ਤਾਂ ਝੋਨੇ ਦੇ ਵਿੱਚ ਜਿਵੇਂ ਖਾਸ ਤੌਰ 'ਤੇ ਜਿਹੜੀ ਸਿਫਾਰਸ਼ 20 ml fame ਜਾਂ ਕਿਉਂਕਿ ਆਪਾਂ ਜਿਹੜੀ ਇਹ ਕਰਨੀ ETL level 10% ਪੱਤੇ ਜਦੋਂ ਆਪਾਂ ਨੂੰ ਜਿਹੜੇ ਹੈਗੇ ਆ ਹਮਲਾ ਨਜ਼ਰ ਆਉਂਦਾ 10% ਪੱਤਿਆਂ ਦੇ ਉੱਤੇ, ਤਾਂ ਫਿਰ ਆਪਾਂ ਜਿਹੜਾ ਹੈਗਾ ਇਹਦਾ ਸਪਰੇਅ ਵਾਲੇ ਪਾਸੇ ਜਾਂ ਥੱਲੇ ਦਾਣੇਦਾਰ ਜ਼ਹਿਰਾਂ ਜਿਹੜੀਆਂ ਬਾਸਮਤੀ ਸਿਫਾਰਸ਼ ਹੈ, ਝੋਨੇ 'ਚ ਇਕੱਲੀ ਸਪਰੇਅ ਦੀ ਸਿਫਾਰਸ਼ ਹੈ। ਸਪਰੇਅ ਦੇ ਵਿੱਚ ਆਪਾਂ 20 ml fame ਜਾਂ 60 ml ਤੁਸੀਂ ਕੋਰਾਜਨ ਕਰ ਸਕਦੇ ਆ, ਜਾਂ 50 ਗ੍ਰਾਮ ਟਕੂਮੀ ਕਰ ਸਕਦੇ, ਜਾਂ 170 ਗ੍ਰਾਮ ਮੋਟਰ 75 SG ਕਾਰਟਪ ਹਾਈਡਰੋਕਲੋਰਾਈਡ ਸਪਰੇਅ ਵਾਸਤੇ ਜਿਹੜੀ ਫਾਰਮੂਲੇਸ਼ਨ ਆਉਂਦੀ ਹੈ ਇਹ ਕਰ ਸਕਦੇ ਹਾਂ, ਜਾਂ ਫਿਰ ਨਿੰਮ ਆਧਾਰਿਤ ਘੋਲ ਆਉਂਦਾ ਐਜੇ ਡਾਇਰੈਕਟਨ 5%, ਉਹ 80 ml ਪ੍ਰਤੀ ਏਕੜ ਕਰ ਸਕਦੇ ਹਾਂ। ਅਤੇ ਜੇ ਬਾਸਮਤੀ ਦੇ ਵਿੱਚ ਆਪਾਂ ਜਿਹੜੀਆਂ ਹੈਗੀਆਂ ਦਾਣੇਦਾਰ ਜ਼ਹਿਰਾਂ ਦੇ ਵਿੱਚ ਉਹ ਵੀ ਸਿਫਾਰਸ਼ਾਂ ਹੈਗੀਆਂ ਨੇ, 4 ਕਿੱਲੋ ਜਾਂ ਤਾਂ ਰੀਜੈਂਟ ਵਰਤ ਸਕਦੇ ਹਾਂ, 10 ਕਿੱਲੋ ਪਦਾਨ ਕੈਲਡਾਨ ਵਗੈਰਾ ਉਹ ਵਰਤ ਸਕਦੇ ਹਾਂ, ਜਾਂ ਫਿਰ ਆਪਾਂ ਜਿਹੜੀ ਹੈਗੀ ਆ 4 ਕਿੱਲੋ ਇੱਕ ਵਾਈਬ੍ਰੈਂਟ ਨਾਂ 'ਤੇ ਟੈਕਨੀਕਲ ਆਉਂਦਾ ਥਾਓਸਾਈਕਲੇਮ ਹਾਈਡਰੋਜਨ ਆਕਜ਼ਾਲੇਟ, ਜਾਂ ਫਿਰ 6 ਕਿੱਲੋ ਰੀਜੈਂਟ ਜਾਂ ਮੋਰਟਲ, ਇਹਦੀ ਵਰਤੋਂ ਆਪਾਂ ਕਰ ਸਕਦੇ ਹਾਂ। ਦਾਣੇਦਾਰ ਕੀਟਨਾਸ਼ਕ ਜਦੋਂ ਤੁਸੀਂ ਵਰਤਣੇ ਹੁੰਦੇ ਆ, ਆਮ ਤੌਰ 'ਤੇ ਕਿਸਾਨ ਵੀਰ ਯੂਰੀਆ 'ਚ ਉਵੇਂ ਰਲਾਈ ਜਾਂਦੇ ਹੁੰਦੇ ਨੰਗੇ ਹੱਥਾਂ ਨਾਲ, ਸਿੱਧਾ ਬਿਮਾਰੀਆਂ ਨੂੰ ਸੱਦਾ ਦੇਣਾ, ਹੱਥਾਂ 'ਤੇ ਦਸਤਾਨੇ ਜ਼ਰੂਰ ਪਹਿਨੋ। ਅਤੇ ਇਹਦੇ ਨਾਲ ਤੁਹਾਡੀ ਗੋਭ ਦੀ ਸੁੰਡੀ ਅਤੇ ਪੱਤਾ ਲਪੇਟ, ਜੇ ਤੁਸੀਂ ਆਹ ਟੈਕਨੀਕਲ ਵਰਤਦੇ ਆ ਤਾਂ ਨਾਲ ਦੀ ਨਾਲ ਹੱਲ ਮਿਲ ਜਾਣਾ। 20 ml fame ਜਾਂ 60 ml ਕੋਰਾਜਨ ਜਾਂ 50 ਗ੍ਰਾਮ ਟਕੂਮੀ ਜਾਂ 170 ਗ੍ਰਾਮ ਮੋਟਰ ਦਵਾਈ ਜਿਹੜੀ ਹੈਗੀ ਆ 75 SG, ਜਾਂ ਫਿਰ 15 ਗ੍ਰਾਮ ਫਿਪਰੋਨਲ 80% WG, ਇਹ ਜਿਹੜੀ ਹੈਗੀ ਆਪਾਂ ਬਾਸਮਤੀ ਜਿਹਦੀ ਵਰਤੋਂ ਫਿਪਰੋਨਲ ਦੀ ਵੀ ਸਿਫਾਰਸ਼ ਹੈਗੀ ਆ। ਹੋਰ ਕੋਈ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।